ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, JBT ਦੀ ਭਰਤੀ ਸੰਬੰਧੀ ਵੱਡੀ ਅਪਡੇਟ ਹੈ। ਅਪਡੇਟ ਦੱਸਣ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜਿਨ੍ਹਾਂ ਵੀ ਦੋਸਤਾਂ ਨੇ JBT ਦਾ ਐਗਜ਼ਾਮ ਦੇਣਾ ਹੈ, ਉਹਨਾਂ ਨੂੰ ਇਹ ਅਪਡੇਟ ਬਾਰੇ ਜਾਣੂ ਕਰਵਾਇਆ ਜਾ ਸਕੇ। ਤਾਂ ਦੋਸਤੋ, ਦੱਸ ਦਈਏ ਕਿ ਐਜੂਕੇਸ਼ਨ ਡਿਪਾਰਟਮੈਂਟ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਭਰਤੀ ਕੱਢੀ ਗਈ ਸੀ, ਜਿਸ ਵਿੱਚ ਪੋਸਟਾਂ ਦੀ ਗਿਣਤੀ 396 ਸੀ। ਪੋਸਟ ਦਾ ਨਾਮ ਜੂਨੀਅਰ ਬੇਸਿਕ ਟੀਚਰ ਜਾਣੀ JBT ਸੀ। ਇਸ ਵਾਸਤੇ ਬਹੁਤ ਸਾਰੇ ਐਪਲੀਕੇਸ਼ਨਸ ਜੋ ਵੱਖ-ਵੱਖ ਕੈਂਡੀਡੇਟਸ ਵੱਲੋਂ ਭਰੀਆਂ ਗਈਆਂ ਸਨ ਅਤੇ ਪਿਛਲੇ ਸਾਲ ਲਗਭਗ ਜੂਨ ਮਹੀਨੇ ਦੇ ਵਿੱਚ ਇਹ ਐਪਲੀਕੇਸ਼ਨਸ ਭਰੀਆਂ ਗਈਆਂ ਸਨ। ਇਸ ਸੰਬੰਧੀ ਹੁਣ ਸਭ ਤੋਂ ਵੱਡੀ ਅਪਡੇਟ ਆਈ ਹੈ। ਕਈ ਕਾਰਨਾਂ ਕਰਕੇ ਐਗਜ਼ਾਮ ਨਹੀਂ ਹੋ ਸਕਿਆ ਸੀ। ਹੁਣ ਐਗਜ਼ਾਮ ਦੀ ਡੇਟ ਦੱਸ ਦਿੱਤੀ ਗਈ ਹੈ ਅਤੇ ਕੈਂਡੀਡੇਟਸ ਨੂੰ ਰੋਲ ਨੰਬਰ ਇਸ਼ੂ ਕਰ ਦਿੱਤੇ ਗਏ ਨੇ। ਤੁਸੀਂ ਆਪਣਾ ਰੋਲ ਨੰਬਰ ਡਾਊਨਲੋਡ ਕਰ ਸਕਦੇ ਹੋ। ਤੁਸੀਂ website nltchd.info ਤੇ ਜਾਣਾ ਹੈ, ਜਿਸ ਦਾ ਲਿੰਕ ਵੀ ਮੈਂ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਦੇ ਦੇਵਾਂਗਾ। ਇੱਥੇ ਜਾ ਕੇ ਤੁਸੀਂ ਸਕਰੀਨ ਤੇ ਦੇਖੋਗੇ, ਇੱਥੇ ਹੋਮ ਦੀ ਆਪਸ਼ਨ ਹੈ। ਹੋਮ ਤੇ ਜਾ ਕੇ ਤੁਸੀਂ ਦੇਖੋਗੇ ਕਿ advertisement 6 of 2023, admit card for the post of junior basic teachers। ਤਾਂ ਇਸ ਵਾਸਤੇ ਤੁਹਾਨੂੰ ਦੱਸ ਦਈਏ, ਇੱਥੇ ਤਿੰਨ ਆਪਸ਼ਨ ਨੇ: ਵਿਜ਼ਿਟ ਡਿਪਾਰਟਮੈਂਟ website, ਇਸ ਤੋਂ ਇਲਾਵਾ ਡਾਊਨਲੋਡ ਐਡਮਿਟ ਕਾਰਡ। ਜੇ ਤੁਸੀਂ ਇਸ ਨੂੰ ਕਲਿੱਕ ਕਰੋਗੇ, ਜੇ ਤੁਹਾਨੂੰ ਰੋਲ ਨੰਬਰ ਈਮੇਲ ਰਾਹੀਂ ਪ੍ਰਾਪਤ ਹੋ ਚੁੱਕਾ ਜਾਂ ਫਿਰ ਮੈਸੇਜ ਰਾਹੀਂ ਆ ਚੁੱਕਾ, ਤੁਸੀਂ ਆਪਣਾ ਇੱਥੇ ਰੋਲ ਨੰਬਰ ਭਰਨਾ ਅਤੇ ਡੇਟ ਆਫ ਬਰਥ ਅਤੇ ਆਪਣਾ ਆਧਾਰ ਕਾਰਡ, ਤੁਸੀਂ ਜੋ ਐਡਮਿਟ ਕਾਰਡ ਹੈ ਐਗਜ਼ਾਮ ਵਾਸਤੇ, ਉਹ ਡਾਊਨਲੋਡ ਕਰ ਸਕਦੇ ਹੋ। ਇਸ ਤੋਂ ਇਲਾਵਾ ਜੇ ਤੁਹਾਨੂੰ ਰੋਲ ਨੰਬਰ ਹਾਲੇ ਤੱਕ ਨਹੀਂ ਆਇਆ ਈਮੇਲ 'ਚ, ਤਾਂ download admit card application number, ਜੋ ਕਿ ਤੁਸੀਂ ਜਦੋਂ ਐਗਜ਼ਾਮ ਵਾਸਤੇ ਐਪਲੀਕੇਸ਼ਨ ਫਾਰਮ ਫਿਲ ਕੀਤਾ ਸੀ, ਤਾਂ ਇੱਥੇ ਐਪਲੀਕੇਸ਼ਨ ਨੰਬਰ ਭਰ ਕੇ ਅਤੇ ਡੇਟ ਆਫ ਬਰਥ ਭਰ ਕੇ ਤੁਹਾਡਾ ਜੋ ਹੈ ਐਡਮਿਟ ਕਾਰਡ ਜਨਰੇਟ ਹੋ ਜਾਵੇਗਾ। ਇਸ ਨੂੰ ਡਾਊਨਲੋਡ ਕਰ ਲੈਣਾ। ਪਰ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਕਿ ਤੁਹਾਨੂੰ ਐਡਵਾਈਜ਼ ਕੀਤਾ ਗਿਆ ਹੈ ਕਿ 26 ਅਪ੍ਰੈਲ 2024 ਨੂੰ ਤੁਸੀਂ ਇਸ website ਤੇ ਦੁਬਾਰਾ ਵਿਜ਼ਿਟ ਕਰਨਾ ਅਤੇ ਤੁਹਾਨੂੰ ਸਾਰੇ ਹੀ ਐਗਜ਼ਾਮੀਨੇਸ਼ਨ ਸੈਂਟਰ ਜੋ ਕਿ ਇਸ ਪ੍ਰੀਖਿਆ ਲਈ ਬਣਾਏ ਗਏ ਹਨ, ਉਸ ਦੀ ਲਿਸਟ ਇੱਥੇ ਮਿਲ ਜਾਵੇਗੀ। ਉਸ ਲਿਸਟ ਦੇ ਮੁਤਾਬਕ ਹੀ ਤੁਸੀਂ ਆਪਣੇ ਸੈਂਟਰ ਤੇ ਪਹੁੰਚ ਕਰਨੀ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਸ਼ੁਭਕਾਮਨਾਵਾਂ ਦਿੰਦਾ ਹਾਂ ਕਿ ਤੁਹਾਡਾ ਟੈਸਟ ਵਧੀਆ ਰਹੇ ਅਤੇ ਤੁਸੀਂ ਇਹ ਐਗਜ਼ਾਮ ਦੇ ਕੇ, ਇਸ ਐਗਜ਼ਾਮ ਨੂੰ ਕਲੀਅਰ ਕਰਕੇ ਆਪਣੇ ਕੰਮ ਤੇ ਲੱਗੋ। ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦ ਹੀ ਮਿਲਾਂਗੇ। Thank you, thank you for watching my channel. Thanks once again to all my viewers.